ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਬਣਾ ਰਹੇ ਹਾਂ ਗੋਭੀ ਦੇ ਪਕੌੜੇ, ਤੇ ਗੋਭੀ ਦੇ ਪਕੌੜੇ ਆਪਾਂ ਬਣਾਵਾਂਗੇ ਬਹੁਤ ਵਧੀਆ ਤਰੀਕੇ ਨਾਲ, ਸੌਖੇ ਨਾਲ, ਬਹੁਤ ਜ਼ਿਆਦਾ ਸਵਾਦ। ਇਹ ਮੇਰੀ ਗਰੰਟੀ ਹੋਣੀ ਆ ਵੀ ਇਹੋ ਜਿਹੇ ਗੋਭੀ ਦੇ ਪਕੌੜੇ ਤੁਸੀਂ ਵਿਆਹ 'ਚ ਵੀ ਨਹੀਂ ਖਾਧੇ ਹੋਣੇ, ਇੰਨੇ ਵਧੀਆ ਬਣਨਗੇ, ਕਿਉਂਕਿ ਇਹਦੇ ਵਿੱਚ ਆਪਾਂ ਸਮਾਨ ਪਾਵਾਂਗੇ ਜਿਹੜਾ ਆਪਣਾ ਸਿਹਤ ਨੂੰ ਲੈ ਕੇ ਪਾਵਾਂਗੇ। ਇਹਦੇ ਵਿੱਚ ਇਕੱਲਾ ਬੇਸਣ ਤੇ ਹਰਾ ਧਨੀਆ ਪਾਇਆ ਹੋਇਆ ਹਜੇ ਮੈਂ, ਤੇ ਇੰਨਾ ਕੁ ਪਾਵਾਂਗੇ ਆਪਾਂ ਇਹਦੇ 'ਚ ਅਰਾਰੋਟ ਦਾ ਆਟਾ। ਅਰਾਰੋਟ ਦੇ ਆਟੇ ਨਾਲ ਨਾ ਥੋੜ੍ਹੇ ਜਿਹੇ, ਮਤਲਬ ਜਿਵੇਂ ਕਹਿੰਦੇ ਨੇ ਵੀ ਕਰੜੇ ਜਿਹੇ ਬਣਦੇ ਆ, ਵੀ ਖੜ੍ਹਵੇਂ ਜਿਹੇ ਪਕੌੜੇ ਬਣਦੇ ਆ। ਇਹ ਆਪਾਂ ਅਰਾਰੋਟ ਪਾਤਾ ਤੇ ਆਹ ਪਾਵਾਂਗੇ ਇਹਦੇ 'ਚ ਚੁਟਕੀ ਕੁ ਜਮੈਣ ਦੀ, ਕਿਉਂਕਿ ਅਸੀਂ ਦੁਪਹਿਰੇ ਬਣਾ ਰਹੇ ਹਾਂ। ਜੇ ਆਪਾਂ ਦੁਪਹਿਰੇ ਪਕੌੜੇ ਬਣਾਈਏ ਨਾ, ਤਾਂ ਉਹਦੇ ਵਿੱਚ ਜਮੈਣ ਜ਼ਰੂਰ ਪਾਇਆ ਕਰੋ, ਉਹਦੇ ਨਾਲ ਹਾਜ਼ਮਾ ਜਿਹਾ ਸੈੱਟ ਰਹਿੰਦਾ। ਤੇ ਪਕੌੜਿਆਂ ਨੂੰ ਫੁੱਲਣ ਵਾਸਤੇ ਆਪਾਂ ਇਹਦੇ ਵਿੱਚ ਚੁਟਕੀ ਕੁ ਪਾਵਾਂਗੇ ਮਿੱਠਾ ਸੋਡਾ। ਆ ਦੇਖੋ, ਇੱਕ ਚੁਟਕੀ ਕੁ ਮਿੱਠਾ ਸੋਡਾ ਪਾਵਾਂਗੇ ਆਪਾਂ ਇਹਦੇ ਵਿੱਚ। ਨਾਲੇ ਤਾਂ ਇਹਦੇ ਨਾਲ ਪਕੌੜੇ ਫੁੱਲ ਜਾਂਦੇ ਆ, ਨਾਲੇ ਜਿਹੜਾ ਮਿੱਠਾ ਸੋਡਾ ਸਿਹਤ ਲਈ ਚੰਗਾ ਹੁੰਦਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਸੁੱਕੀ ਮੇਥੀ, ਦਰੜ ਮਰੜ ਕੀਤਾ ਹੋਇਆ ਧਨੀਆ। ਮੈਂ ਵੀਡੀਓ ਬਣਾ ਰਹੀ ਹਾਂ ਇਕੱਲੀ, ਦੀਪੂ ਦਾ ਫਰੈਂਡ ਆਇਆ ਹੋਇਆ। ਜੀਰਾ, ਹਲਕਾ ਜਿਹਾ ਮਸਾਲਾ ਹੀ ਮਸਾਲਾ ਆਪਣਾ ਘਰੇ ਬਣਾਇਆ ਹੋਇਆ। ਰੰਗ ਦੇਣ ਲਈ ਹਲਦੀ, ਜੇ ਤੁਸੀਂ ਰੈੱਡ ਕਲਰ ਦੇ ਬਣਾਉਣੇ ਹੋ, ਹਲਦੀ ਬਾਹਲੀ ਨਹੀਂ ਪਾਉਣੀ, ਸਿਰਫ ਰੰਗ ਕਰਨ ਲਈ ਪਾਉਣੀ ਹੈ। ਜੇ ਤੁਸੀਂ ਉਹਦੇ ਬਣਾਉਣੇ ਹੈ ਲਾਲ ਜਿਹੇ ਬਣਾਉਣੇ, ਤਾਂ ਤੁਸੀਂ ਉਹਦੇ ਵਿੱਚ ਬਰਫੀ ਵਾਲਾ ਰੰਗ ਪਾ ਸਕਦੇ ਹੋ। ਮਿਰਚ ਮਿਰਚ ਆਪਾਂ ਘੱਟ ਹੀ ਖਾਂਦੇ ਹਾਂ। ਤੇ ਆ ਗਿਆ ਨਮਕ। ਨਮਕ ਉਹੀ ਵੀ ਟੇਸਟ ਅਨੁਸਾਰ ਪਾਉਣਾ ਹੁੰਦਾ ਤੁਸੀਂ, ਕੋਈ ਇਹ ਜ਼ਰੂਰੀ ਹੁੰਦਾ ਵੀ ਇੰਨਾ ਪਾਉਣਾ, ਤਾਂ ਤੁਸੀਂ ਜਿੰਨਾ ਕੁ ਖਾਂਦੇ ਹੋ। ਤੇ ਹੁਣ ਆ ਗਈ ਆਪਣੀ, ਇਹ ਤਾਂ ਆਪਾਂ ਇਹਦੇ ਵਿੱਚ ਸਾਰਾ ਕੁਛ ਪਾਤਾ, ਬਸ ਆਹੀ ਮਸਾਲੇ ਦੇਸੀ ਜਿਹੜੇ ਆਪਾਂ ਘਰੇ ਪਾਉਣੇ ਹੁੰਦੇ ਆ, ਉਹ ਤੁਹਾਨੂੰ ਦੱਸਿਆ, ਇਹੀ ਯੂਜ ਕਰਦੀ ਹਾਂ ਮੈਂ। ਤੇ ਕਾਲੀ ਮਿਰਚ ਵੀ ਪਾਵਾਂਗੇ ਆਪਾਂ। ਕਾਲੀ ਮਿਰਚ ਕੋਈ ਜ਼ਰੂਰੀ ਨਹੀਂ, ਜੇ ਤੁਸੀਂ ਵੀ ਖਾਂਦੇ ਹੋ ਤਾਂ ਪਾ ਲਿਓ, ਅਸੀਂ ਤਾਂ ਖਾਂਦੇ ਹਾਂ ਕਾਲੀ ਮਿਰਚ, ਤਾਂ ਅਸੀਂ ਥੋੜ੍ਹੀ ਜਿਹੀ ਪਾ ਲੈਂਦੇ ਹਾਂ ਵੀ ਚੰਗੀ ਹੁੰਦੀ ਹੈ, ਬੈਬਾਦੀ ਨੂੰ ਖਤਮ ਕਰਦੀ ਹੈ। ਤੇ ਹੁਣ ਆਪਾਂ ਆ ਜਾਂਦੇ ਹਾਂ, ਹੁਣ ਇਹ 'ਚ ਪਾਵਾਂਗੇ ਆਪਾਂ ਪਾਣੀ। ਜਿਹੜਾ ਘੋਲ ਆ ਨਾ, ਉਹ ਤੁਸੀਂ ਥੋੜ੍ਹਾ ਜਿਹਾ ਉਹ ਕਰਨਾ ਵੀ ਪਤਲਾ ਰੱਖਣਾ, ਬਸ ਘੋਲ ਐਵੇਂ ਜਿਹਾ ਰੱਖਣਾ, ਨਾ ਬਾਹਲਾ ਪਤਲਾ ਤੇ ਨਾ ਬਾਹਲਾ ਗਾੜ੍ਹਾ। ਇਹ ਹੋ ਗਿਆ ਘੋਲ। ਤੇ ਹੁਣ ਆ ਗਈ ਆਪਣੀ ਗੋਭੀ ਬੰਨੀ। ਗੋਭੀ ਬੰਨੀ ਆਪਾਂ ਪਾਵਾਂਗੇ ਥੋੜ੍ਹੀਆਂ ਜਿਹੀਆਂ ਇਹਦੇ 'ਚ ਮਿਰਚਾਂ, ਕਿਉਂਕਿ ਇਹਦਾ ਫਿਕਲਾਪਣ ਜਿਹਾ ਨਾ ਖਤਮ ਹੋ ਜਾਂਦਾ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ ਨੂਣ ਗੋਭੀ 'ਚ।
ਮਿਕਸ। ਇਹ ਜਿਹੜੀਆਂ ਮਿਰਚਾਂ ਜਿਹੀਆਂ ਇਹਨਾਂ ਦੇ ਸੰਨਾਂ 'ਚ, ਗੋਭੀ ਦਿਆਂ 'ਚ ਲੂਣ ਮਿਰਚ ਜਿਹਾ ਵੜ ਜਾਂਦਾ, ਉਹਦੇ ਨਾਲ ਫਿਰ ਇਹ ਫਿੱਕਲੇ ਜਿਹੇ ਨਹੀਂ ਲੱਗਦੇ, ਟੇਸਟੀ ਬਣਦੇ ਆ। ਲਓ ਜੀ, ਤੇਲ ਆਪਣਾ ਗਰਮ ਹੈ, ਰੈਡੀ ਹੈ। ਸਕਾ ਸਾਰੇ ਪਕੌੜੇ ਜੀ ਆਪਾਂ ਹੀ ਪਾਉਣੇ ਆ ਬੇਸਣ ਚ ਲਵੇੜ ਕੇ। ਆਹ ਦੇਖੋ ਜੀ, ਆਪਾਂ ਇੱਕ ਵਾਰੀ ਇਹ ਸਾਰੇ ਪਕੌੜੇ ਕੱਢ ਲਏ ਆ, ਕਿਉਂਕਿ ਮੈਂ ਇਕੱਲੀ ਵੀਡੀਓ ਬਣਾ ਰਹੀ ਹਾਂ ਅਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਹੁਣ ਆਪਾਂ ਇਹ ਪਕੌੜਿਆਂ ਨੂੰ ਨਾ ਵਿਚਾਲੋਂ ਕੱਟਾਂਗੇ, ਕੱਟ ਕੇ ਇਹਨਾਂ ਨੂੰ ਦੁਬਾਰੇ ਫਰਾਈ ਕਰਾਂਗੇ। ਜਦੋਂ ਆਪਾਂ ਦੁਬਾਰੇ ਫਰਾਈ ਕਰਦੇ ਨਾ, ਫਿਰ ਜ਼ਿਆਦਾ ਟੇਸਟੀ ਬਣਦੇ ਆ। ਅਤੇ ਹੁਣ ਮੈਂ ਇਹਨਾਂ ਨੂੰ ਕੱਟ ਲਾਂ, ਕੱਟ ਕੇ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਆਪਾਂ ਸਾਰੇ ਜਿਹੜੇ ਪਕੌੜੇ ਆ ਉਹ ਕਰਦ ਨਾਲ ਕੱਟ ਲਏ ਨੇ, ਦੋ ਦੋ ਕਰ ਲਏ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਦੁਬਾਰੇ ਤੇਲ 'ਚ ਪਾਵਾਂਗੇ। ਦੁਬਾਰੇ ਤੇਲ 'ਚ ਪਾਉਣ ਦਾ ਮਤਲਬ ਇਹੀ ਹੈ ਵੀ ਇਹ ਚੰਗੀ ਤਰ੍ਹਾਂ ਰਲ ਜਾਂਦੇ ਆ ਅਤੇ ਰੜ ਕੇ ਸਵਾਦ ਹੋ ਜਾਂਦੇ ਆ। ਜੇ ਕੱਚੇ ਜਿਹੇ ਹੋਣ ਤੇ ਬਿਲਕੁਲ ਵਧੀਆ ਨਹੀਂ ਲੱਗਣਗੇ। ਜ਼ਿਆਦਾ ਪਕੌੜੇ ਤੁਸੀਂ ਨਹੀਂ ਪਾਉਣੇ, ਜਿੰਨਾ ਕੁ ਤੇਲ ਹੁੰਦਾ ਉਹਦੇ ਹਿਸਾਬ ਨਾਲ ਹੀ ਪਾਉਣੇ ਆ, ਫਿਰ ਉਹਨਾਂ 'ਚ ਤੇਲ ਜਿਹਾ ਵੜ ਜਾਂਦਾ ਜੇ ਤੁਸੀਂ ਜ਼ਿਆਦਾ ਪਕੌੜੇ ਪਾਉਂਗੇ। ਇਹਨੂੰ ਰਲ ਜਾਂਦੇ, ਆਪਾਂ ਤੁਹਾਨੂੰ ਦਿਖਾਉਣੇ ਆ ਰੜੇ ਹੋਏ। ਆ ਦੇਖੋ ਜੀ, ਆਪਾਂ ਹਰ ਇੱਕ ਚੀਜ਼ ਆ ਜਿਹੜੀ ਸਰ੍ਹੋਂ ਦੇ ਤੇਲ 'ਚ ਬਣਾਉਣੇ ਹੁੰਦੇ ਆ। ਆਪਾਂ ਡਾਲਡਾ ਤੇ ਰਿਫਾਇੰਡ ਬਿਲਕੁਲ ਨਹੀਂ ਵਰਤਦੇ, ਨਾ ਵਰਤਦੇ ਹਾਂ ਤੇ ਨਾ ਵਰਤੀਏ। ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ, ਬਸ ਦੋ ਹੀ ਚੀਜ਼ਾਂ ਵਰਤਦੇ ਹਾਂ। ਤੇ ਆਹ ਲਓ ਜੀ, ਆਪਣੇ ਪਕੌੜੇ ਬਣ ਕੇ ਤਿਆਰ ਆ। ਮੈਂ ਡਬਲ ਫਰਾਈ ਕਰਦੀ ਹੁੰਦੀ ਹਾਂ। ਦੇਖ, ਡਬਲ ਫਰਾਈ 'ਚ ਨਾਲੇ ਤਾਂ ਇਹ ਕਰੜੇ ਕਰੜੇ ਬਣਦੇ ਆ ਅਤੇ ਨਾਲੇ ਇਹ ਸੋਹਣੇ ਬਣਦੇ ਆ, ਮਤਲਬ ਵੀ ਸਵਾਦ ਬਣਦੇ ਆ, ਕਿਉਂਕਿ ਇਹਨਾਂ ਦਾ ਸਵਾਦ ਦਾ ਕਾਰਨ ਇਹੀ ਹੁੰਦਾ ਵੀ ਆਪਾਂ ਇਹਨਾਂ ਨੂੰ ਡਬਲ ਫਰਾਈ ਕਰ ਲੈਂਦੇ ਹੁੰਦੇ ਹਾਂ ਕੱਟ ਕੇ। ਤੁਸੀਂ ਬਿਨਾਂ ਕੱਟੇ ਵੀ ਡਬਲ ਫਰਾਈ ਕਰ ਸਕਦੇ ਹੋ। ਉਹਦੇ ਤੁਸੀਂ ਉਹਦੇ ਲਈ ਤੁਸੀਂ ਗੋਭੀ ਦੇ ਫੁੱਲ ਥੋੜ੍ਹੇ ਛੋਟੇ ਕਰ ਲਿਓ, ਉਹਨਾਂ ਨੂੰ ਭਿਉਂ ਭਿਉਂ ਸਿੱਟ ਲਿਓ, ਅੱਧ ਕੱਚੇ ਜਿਹੇ ਕੱਢ ਲਿਓ, ਜਾਣੀ ਕਿ ਪੰਜਾਹ ਪਰਸੈਂਟ ਤੋਂ ਥੋੜ੍ਹੇ ਜਿਹੇ ਜ਼ਿਆਦਾ ਪਕਾਇਓ, ਬਾਰਾਂ ਇਕਾਨਵੇਂ ਪਰਸੈਂਟ ਪਕਾਇਓ ਅਤੇ ਬਾਹਰ ਕੱਢ ਲਿਓ, ਫਿਰ ਫਿਰ ਤੁਸੀਂ ਫਰਾਈ ਕਰ ਸਕਦੇ ਹੋ। ਅਤੇ ਤੁਸੀਂ ਸੌਸ ਨਾਲ ਖਾਓ, ਗਰੀਨ ਸੌਸ ਨਾਲ ਖਾਓ, ਰੁੱਖੇ ਖਾਓ, ਜਿਵੇਂ ਤੁਹਾਡੀ ਮਰਜ਼ੀ ਹੈ। ਅਤੇ ਇਹ ਸੀ ਆਪਣੀ ਜੀ ਪਕੌੜਿਆਂ ਦੀ ਵੀਡੀਓ। ਤੁਹਾਨੂੰ ਪਲੀਜ਼ ਜ਼ਰੂਰ ਦੱਸਿਓ ਵੀ ਮੇਰੀ ਵੀਡੀਓ ਪਕੌੜਿਆਂ ਦੀ ਕਿਵੇਂ ਲੱਗੀ। ਮੈਂ ਤਾਂ ਐਵੇਂ ਬਣਾਉਣੀ ਆ ਵਧੀਆ ਦੇਸੀ ਤਰੀਕੇ ਨਾਲ। ਮੈਨੂੰ ਆਪਦੇ ਪਕਾਏ ਪਕੌੜੇ ਇੰਨੇ ਪਸੰਦ ਆ ਮੈਨੂੰ, ਮਤਲਬ ਵਿਆਹ ਸ਼ਾਦੀ 'ਚ ਵੀ ਨਹੀਂ ਵਧੀਆ ਲੱਗਦੇ, ਮੈਨੂੰ ਸਿਰਫ ਆਪਦੇ ਬਣੇ ਪਸੰਦ ਹੈ। ਦੇਖੋ, ਵੈਸੇ ਮੈਂ ਕੱਟ ਕੇ ਜ਼ਿਆਦਾ ਬਣਾਉਣੀ ਆ, ਤੁਸੀਂ ਬਿਨਾਂ ਕੱਟੇ ਐਵੇਂ ਵੀ ਬਣਾ ਸਕਦੇ ਹੋ। ਦੇਖੋ, ਸੋ ਮੇਰੀ ਪਕੌੜਿਆਂ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਬਣਾ ਕੇ ਦੇਖਣਾ, ਫਿਰ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਕਿੱਦਾਂ ਬਣੇ ਆ ਤੁਹਾਡੇ ਪਕੌੜੇ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪ੍ਰਮਾਤਮਾ ਤੁਹਾਡੀਆਂ ਜਿਹੜੀਆਂ ਉਮਰਾਂ ਬਹੁਤ ਬਹੁਤ ਲੰਬੀਆਂ ਕਰੇ ਤੇ ਤੁਸੀਂ ਆਪਣੀਆਂ ਬਿਮਾਰੀਆਂ ਤੋਂ ਬਚੇ ਰਹੋ।